ਹਾਂਜੀ, ਅਗਲੇ ਬੁਲਾਰੇ ਸੁਖਚੈਨ ਸਿੰਘ ਜੀ ਮਰੜ, ਉਹ ਵੀ ਆ ਜਾਣ ਸਟੇਜ ਤੇ। ਉਸ ਤੋਂ ਅਗਲੇ ਮਜ਼ਦੂਰ ਯੂਨੀਅਨ ਦੇ ਕੈਪਟਨ ਹਰਪਾਲ ਸਿੰਘ, ਉਹ ਵੀ ਤਿਆਰ ਰਹਿਣ ਦੂਜੇ ਨੰਬਰ ਤੇ। ਜਿਹੜਾ ਵੀ ਬੁਲਾਰਾ ਹੈ ਉਹ ਇੱਥੇ ਨਾਂ ਦੇ ਦੇਵੇ ਫਟਾਫਟ, ਅਸੀਂ ਉਸ ਹਿਸਾਬ ਨਾਲ ਉਹਨਾਂ ਨੂੰ ਸਮਾਂ ਦੇਈ ਜਾਂਦੇ ਹਾਂ।
ਮੁਖਤਾਰ ਸਿੰਘ ਉਗਰੇਵਾਲ। ਹਾਂਜੀ, ਅੱਜ ਦਾ ਜਿਹੜਾ ਧਰਨਾ ਵਾ, ਇਹ ਸਾਡੀ ਮਜਬੂਰੀ ਆ। ਸਾਨੂੰ ਧਰਨਿਆਂ ਵਾਲੇ ਪਾਸੇ ਨੂੰ, ਸੰਘਰਸ਼ ਵਾਲੇ ਪਾਸੇ ਨੂੰ ਧਕੇਲਿਆ ਜਾ ਰਿਹਾ। ਅਸੀਂ ਪਰਿਵਾਰਾਂ ਵਾਲੇ ਆ, ਕਾਰੋਬਾਰ ਵਾਲੇ ਆ ਔਰ ਗੌਰਮੈਂਟ ਸਰਵਿਸ ਕਰਕੇ ਰਿਟਾਇਰ ਵੀ ਹੋਏ ਆ, ਪਰ ਸਾਨੂੰ ਮਜਬੂਰਨ ਇਸ ਬੰਨੇ ਨੂੰ ਧੱਕਿਆ ਜਾ ਰਿਹਾ। ਜਿਹੜੀਆਂ ਦੇਸ਼ ਦਾ ਪ੍ਰਾਈਮ ਮਿਨਿਸਟਰ, ਜਿਹੜਾ ਆਪਣੀ ਪਰਜਾ ਦਾ ਪਿਤਾ ਖਵਾਉਂਦਾ, ਜਦੋਂ ਉਹਨੇ ਸਾਡੇ ਨਾਲ ਕਮਿਟਮੈਂਟ ਕੀਤੀ ਵੀ ਤੁਹਾਡੀਆਂ ਮੰਗਾਂ ਮੰਨੀਆਂ ਗਈਆਂ, ਲਾਗੂ ਕਰੂੰਗਾ ਦਿੱਲੀ, ਉਹਦੇ ਬਾਰ-ਬਾਰ ਆਸ਼ਵਾਸਨ ਦੇਣ ਦੇ, ਬਾਰ-ਬਾਰ ਯਕੀਨ ਦਿਵਾਉਣ ਦੇ, ਉਹ ਮੰਗਾਂ ਮੰਨਣ ਦੀ ਬਜਾਏ ਚੋਰ ਮੋਰੀਆਂ ਰਾਹੀਂ ਹੋਰ ਕਾਨੂੰਨ ਲਿਆ ਕੇ ਉਹਨਾਂ ਮੰਗਾਂ ਨੂੰ ਮੁੜ ਕੇ ਇਗਨੋਰ ਕੀਤਾ ਜਾ ਰਿਹਾ। ਇਸ ਕਰਕੇ ਸਾਨੂੰ ਇਹ ਰੇਲਾਂ ਰੋਕਣਾ, ਧਰਨੇ ਲਾਉਣੇ, ਠੰਡ ਦੇ ਵਿੱਚ ਰਾਤ ਰਹਿਣਾ, ਇਹ ਸਾਡੀ ਮਜਬੂਰੀ ਆ। ਇਹਦੀ ਜ਼ਿੰਮੇਵਾਰ ਸਰਕਾਰ ਆ। ਜੇ ਡੱਲੇਵਾਲ ਸਾਹਿਬ ਨੂੰ ਅੱਜ ਸਾਡੇ 23 ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠੇ ਨੂੰ। ਮਰਨ ਵਰਤ ਜਿਹੜਾ ਵਾ ਇਹ ਆਖਰੀ ਹਥਿਆਰ ਆ। ਜਦੋਂ ਕੋਈ ਮਰਨ ਵਰਤ ਤੇ ਬਹਿੰਦਾ ਔਰ ਆਪਣੀ ਪ੍ਰਾਪਰਟੀ ਲਿਖ ਕੇ ਦਿੰਦਾ ਕਿ ਮੈਂ ਆਪਣੀ ਘਰ ਦੀ ਪ੍ਰਾਪਰਟੀ ਆਪਣੇ ਬੱਚਿਆਂ ਦੇ ਨਾਂ ਕਰਦਾ ਔਰ ਜਿਹੜਾ ਮੇਰਾ ਸਰੀਰ ਆ, ਜਿਹੜੀ ਮੇਰੀ ਸੋਚ ਆ, ਇਹ ਮੈਂ ਕਿਸਾਨਾਂ ਮਜ਼ਦੂਰਾਂ ਪ੍ਰਤੀ ਮੈਂ ਇਹਦਾ ਵਸੀਅਤ ਕਰਦਾ ਵਾਂ। ਤੁਸੀਂ ਸਾਰੇ ਸੰਸਾਰ ਦਾ, ਸਾਰੇ ਹਿੰਦੁਸਤਾਨ ਦਾ ਪੈਸਾ ਇਕੱਠਾ ਕਰਕੇ ਉਹਨਾਂ ਪੰਜਾਂ ਬੰਦਿਆਂ ਕੋਲ ਗਹਿਣੇ ਪਾ ਰਹੇ ਜੇ, ਜਿਹੜੇ ਬੰਦੇ ਇਹਨਾਂ ਪਰਜਾ ਨੂੰ ਵਲੇਟ ਕੇ ਆਪਣੇ ਪੈਰਾਂ ਥੱਲੇ ਦਰੜ ਕੇ ਆਪਣੀਆਂ ਜਾਇਦਾਦਾਂ ਬਣਾਉਣ ਜਾ ਰਹੇ ਆ। ਸੋ ਇਸ ਲੁੱਟ ਨੂੰ ਰੋਕਣ ਵਾਸਤੇ, ਇਹਨਾਂ ਦੀ ਜਿਹੜੀ ਕਿਰਤ ਕਮਾਈ ਆ ਉਹਦਾ ਮੁੱਲ ਪਾਉਣ ਵਾਸਤੇ ਅਸੀਂ ਇਹ ਰੇਲਾਂ ਰੋਕੇ। ਸਾਡੀ ਮਜਬੂਰੀ ਆ। ਸਾਡਾ ਕੋਈ ਚਾਅ ਨਹੀਂ, ਸਾਡਾ ਕੋਈ ਲੀਡਰ ਨਹੀਂ, ਸਾਡਾ ਕੋਈ ਇਹ ਗੱਲ ਕਹਿੰਦਾ ਕਿ ਅਸੀਂ ਸਰਕਾਰ ਦੇ ਨਾਲ ਕੰਮ ਦੇ ਵਿੱਚ ਰੁਕਾਵਟ ਪਾਈਏ। ਇਹ ਰੁਕਾਵਟ ਜਿਹੜੀ ਪਾ ਰਹੀ ਸਰਕਾਰ ਪਾ ਰਹੀ ਆ, ਇਹਦਾ ਸਰਕਾਰ ਨੂੰ ਪਤਾ ਹੋਵੇ ਇਹਦਾ ਕੀ ਕਾਰਨ ਆ, ਸਾਨੂੰ ਇਹਦੀ ਕੋਈ ਸਮਝ ਨਹੀਂ ਆ ਰਹੀ।
ਸੰਘਰਸ਼ ਕੋਈ ਛੋਟਾ ਨਹੀਂ।
ਮੈਂ ਨਰਿੰਦਰ ਸਿੰਘ ਕੋਟਲਾ ਬਾਮਾ, ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਹਾਂ। ਅੱਜ ਅਸੀਂ ਜਿਹੜਾ ਧਰਨਾ ਲਾਇਆ ਵਾ, ਸਾਡੇ ਡੱਲੇਵਾਲ ਸਾਹਿਬ ਨੂੰ 23 ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ। ਉਹ ਤੋਂ 10 ਦਿਨ, 10 ਮਹੀਨੇ ਪਹਿਲਾਂ ਹੋ ਗਏ ਆਪਾਂ ਬਾਰਡਰ ਤੇ ਬੈਠੇ ਆ ਖਨੌਰੀ ਤੇ ਸ਼ੰਭੂ ਤੇ, ਜਦੋਂ ਕਿ ਸਾਡੀ ਕੋਈ ਕਿਸੇ ਬੰਨੇ ਗੱਲ ਨਹੀਂ ਸੁਣੀ ਸਰਕਾਰ ਨੇ। ਅਸੀਂ ਕਈ ਥਾਈਂ ਮੀਟਿੰਗਾਂ ਹੋਈਆਂ, ਕਈ ਕੁਝ ਉਹਨਾਂ ਕਿਹਾ ਵੀ ਪਹਿਲਾਂ ਤੁਸੀਂ ਜਿਹੜੇ ਆ ਟਰੈਕਟਰ ਟਰਾਲੀ ਜਿਹੜੇ ਆ ਨਹੀਂ ਜਾਣ ਦੇਣੇ, ਪੈਦਲ ਚੱਲ ਕੇ ਦਿੱਲੀ ਆਓ। ਤੇ ਜੇ ਪੈਦਲ ਚੱਲ ਕੇ ਗਏ ਆ ਤੇ ਇਹਨਾਂ ਫਿਰ ਵੀ ਸਾਨੂੰ ਨਹੀਂ ਜਾਣ ਦਿੱਤਾ। ਪਹਿਲਾਂ ਉੱਤੇ ਫੁੱਲ ਸੁੱਟੇ, ਫਿਰ ਉਹਨਾਂ ਉੱਤੇ ਅਥਰੂ ਗੈਸ ਸੁੱਟੇ। ਇਹ ਬੜੀ ਇੱਕ ਸ਼ਰਮਨਾਕ ਘਟਨਾ ਵਾ। ਇਹਦਾ ਮਤਲਬ ਸਾਨੂੰ ਇਹ ਸਰਕਾਰਾਂ ਮਜ਼ਾਕ ਕਰ ਰਹੀਆਂ ਨੇ ਵੀ ਇਹ ਕਿਸਾਨ ਇਦਾਂ ਹੀ ਆ। ਸੋ ਇਹਦੇ ਵਿਰੋਧ ਵਿੱਚ ਪੂਰੇ ਪੰਜਾਬ 'ਚ ਅੱਜ ਰੇਲਾਂ ਕਈ ਥਾਵਾਂ ਤੇ ਡੱਕੀਆਂ ਗਈਆਂ ਨੇ ਤੇ ਇਹ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਇਹ ਧਰਨੇ ਲੱਗਦੇ ਰਹਿਣਗੇ, ਰੇਲਾਂ ਡੱਕੀਆਂ ਜਾਣਗੀਆਂ। ਰੇਲਾਂ ਡੱਕਣ ਦਾ ਸਾਨੂੰ ਇੰਨਾ ਪਤਾ ਵਾ ਵੀ ਸਾਡੇ ਭੈਣ ਭਰਾ ਦੁਖੀ ਹੁੰਦੇ ਨੇ, ਇਹ ਅਸੀਂ ਜਾਣਦੇ ਆ, ਪਰ ਸਾਡੀ ਮਜਬੂਰੀ ਆ। ਸਾਨੂੰ ਇਹ ਤੋਂ ਬਗੈਰ ਕੋਈ ਹੱਲ ਹੀ ਨਹੀਂਗਾ ਵੀ ਸਾਡੇ ਕੋਲ ਕੋਈ ਅਸਲਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਸਾਡਾ ਤੇ ਇਹੋ ਹੀ ਹਥਿਆਰ ਆ ਵੀ ਰੇਲਾਂ ਡੱਕ ਲਓ ਜਾਂ ਕੋਈ ਜਾਮ ਕਰ ਲਓ। ਸੋ ਇਸ ਕਰਕੇ ਇਹ ਧਰਨਾ ਜਿਹੜਾ ਅੱਜ ਲੱਗਾ ਹੋਇਆ।
ਕਿਉਂਕਿ ਸਾਡਾ ਪੁਰਾਣਾ।